ਫਿਲਹਾਲ ਜਿਹੜਾ ਬੁਲਡੋਜ਼ਰ ਐਕਸ਼ਨ ਚੱਲ ਰਿਹਾ ਹੈ, ਉਸ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ ਜਿਹੜਾ ਰੋਸ ਹੈ, ਕਿਉਂਕਿ ਦੁਕਾਨਾਂ ਟੁੱਟ ਰਹੀਆਂ ਨੇ। ਇਹ ਤਸਵੀਰਾਂ ਜਿਹੜੀਆਂ ਨੇ ਦੇਖੋ, ਲੋਕ ਫਿਲਹਾਲ ਭਾਵੁਕ ਤਾਂ ਜ਼ਰੂਰ ਨੇ, ਪਰ ਕਿਤੇ ਨਾ ਕਿਤੇ ਇਹ ਵੀ ਪਰੇਸ਼ਾਨੀ ਕਿ ਅੱਗੇ ਜਿਹੜਾ ਉਹ ਬਣੇਗਾ ਕੀ ਤੇ ਅੱਗੇ ਕੀ ਕੁਝ ਜਿਹੜਾ ਉਹ ਰਹਿਣ ਵਾਲਾ। ਮੈਡਮ, ਤੁਹਾਡੀ ਵੀ ਦੁਕਾਨ ਸੀ ਜੀ ਇੱਥੇ?
ਸਰਕਾਰ ਨੇ ਕੁਝ ਨਹੀਂ ਦੇਣਾ, ਸਭ ਸਭ ਕੁਝ ਖੋਹ ਲਿਆ।
ਦੇਖੋ, ਤਸਵੀਰਾਂ ਤੋਂ ਹੀ ਅੰਦਾਜ਼ਾ ਲੱਗ ਸਕਦਾ ਹੈ ਕਿ ਅੰਦਰ ਕਿੰਨਾ ਦੁੱਖ ਹੈ, ਜੋ ਸਥਿਤੀ ਬਣੀ ਹੋਈ ਹੈ, ਜਿਸ ਤਰੀਕੇ ਦੇ ਨਾਲ ਹਾਲਾਤ ਨੇ। ਤਾਂ ਫਿਲਹਾਲ ਮਨ ਭਾਵੁਕ ਹੈ, ਪਰ ਅੰਦਰਲੇ ਬੰਨੇ ਖਿਆਲਾਂ ਦਾ ਗੁਬਾਰ ਜਿਹੜਾ, ਕਿਉਂਕਿ ਸਰਕਾਰ ਨੇ, ਜਿਵੇਂ ਲੋਕ ਦੱਸ ਰਹੇ ਨੇ ਕਿ ਦੱਸਿਆ ਨਹੀਂ ਹੈ, ਪਰ ਉਸ ਤੋਂ ਬਾਅਦ ਐਕਸ਼ਨ ਜ਼ਰੂਰ ਕਰ ਦਿੱਤਾ। ਤਾਂ ਸਾਰੀਆਂ ਅ, ਜਿਹੜੀਆਂ ਦੁਕਾਨਾਂ ਨੇ ਇਸ ਮਾਰਕੀਟ ਦੀਆਂ, ਇਹਨਾਂ ਨੂੰ ਜ਼ਰੂਰ ਢਾਹ ਦਿੱਤਾ ਹੈ। ਪਰ ਜਿੰਨਾ ਕੁ ਸਮਾਨ ਬਾਹਰ ਨਿਕਲਦਾ ਸੀ ਤਾਂ ਕੱਢ ਲਿਆ ਗਿਆ, ਪਰ ਜ਼ਿਆਦਾਤਰ ਜਿਹੜਾ ਹੈ, ਉਹ ਅੰਦਰ ਪਿਆ ਨੁਕਸਾਨਿਆ ਗਿਆ। ਫਿਲਹਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕਬਜ਼ੇ ਦੀ ਜ਼ਮੀਨ ਹੈ, ਕਬਜ਼ਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਹੁਣ ਫਿਰ ਜਿਹੜਾ ਐਕਸ਼ਨ ਕੀਤਾ ਗਿਆ। ਪਰ ਹਾਲ ਜੋ ਬਣੇ ਹੋਏ ਇਸ ਵਕਤ ਜੋ ਤਸਵੀਰਾਂ ਨੇ, ਉਸ ਤੋਂ ਜ਼ਰੂਰ ਇਹ ਅੰਦਾਜ਼ਾ ਜਿਹੜਾ ਉਹ ਲੱਗ ਸਕਦਾ ਹੈ ਕਿ ਲੋਕਾਂ ਦੇ ਵਿੱਚ ਦੁੱਖ ਕਿੰਨਾ, ਕਿੰਨਾ ਦੁਖੀ ਲੋਕ ਨੇ ਔਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਮਸਲਾ ਹੱਲ ਹੋ ਸਕਦਾ ਹੈ, ਕਿਉਂਕਿ FurnitureMarket ਜਿਹੜੀ ਹੈ, ਸਾਲਾਂ ਪੁਰਾਣੀ ਇਹ ਮਾਰਕੀਟ ਦੱਸੀ ਜਾ ਰਹੀ ਹੈ, ਪਰ ਇਸ ਸਭ ਦੇ ਵਿੱਚ ਕਬਜ਼ੇ ਤੋਂ ਬਾਅਦ ਜੋ ਹਾਲਾਤ ਬਣੇ ਹੈ, ਤਾਂ ਉਸ ਤੋਂ ਬਾਅਦ ਇਹ ਹੁਣ ਕੇਸ ਲਗਾਤਾਰ ਚੱਲ ਰਿਹਾ ਸੀਗਾ। ਪਰ ਕਿਤੇ ਨਾ ਕਿਤੇ ਉਹਨਾਂ ਲੋਕਾਂ ਦਾ ਮਨ ਜ਼ਰੂਰ ਭਾਵੁਕ ਹੈ ਜਿਨ੍ਹਾਂ ਦੀਆਂ ਦੁਕਾਨਾਂ ਨੂੰ ਤੋੜਿਆ ਗਿਆ। ਲੋਕ ਇੱਥੇ ਫਿਲਹਾਲ ਆਪਣਾ ਦੁੱਖ ਜਿਹੜਾ ਉਹ ਜ਼ਾਹਰ ਤਾਂ ਨਹੀਂ ਕਰ ਸਕਦੇ, ਪਰ ਉਹਨਾਂ ਦੇ ਬੋਲ ਜਾਂ ਫਿਰ ਭਾਵੁਕ ਹੋਇਆ ਮਨ ਜਿਹੜਾ ਹੈ, ਉਹ ਕਿਤੇ ਨਾ ਕਿਤੇ ਜ਼ਰੂਰ ਇਹ ਸਭ ਤਸਵੀਰਾਂ ਨੂੰ ਬਿਆਨ ਕਰ ਰਿਹਾ ਕਿ ਕਿਵੇਂ ਇਹ ਪੂਰਾ FurnitureMarket ਜਿਹੜੀ ਹੈ, ਜਿਸ ਨੂੰ ਤੋੜਿਆ ਜਾ ਰਿਹਾ ਹੈ ਔਰ ਤੋੜਨ ਤੋਂ ਬਾਅਦ ਜਿਹੜੀ ਸਥਿਤੀ ਹੈ ਉਹ ਕੀ ਹੋਵੇ। ਕੈਮਰਾ ਪਰਸਨ ਤਰਜੀਤ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.